ਜ਼ਿਲ੍ਹਾ jalandhar ਦੇ ਅਧੀਨ ਪੈਂਦੇ ਹਲਕਾ ਫਿਲੌਰ ਦੇ ਗੁਰਾਇਆਂ ਦੇ ਪਿੰਡ ਅੱਟੀ ਵਿਖੇ ਤੜਕਸਾਰ ਹੀ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਰੋਜ਼ਾਨਾ ਦੀ ਤਰ੍ਹਾਂ ਪਾਠ ਕਰ ਰਿਹਾ ਸੀ ਤੇ ਅੰਦਰ ਪੰਡਾਲ ਵਿੱਚ ਬੈਠੀਆਂ ਸੰਗਤਾਂ ਨਿਤਨੇਮ ਦੇ ਪਾਠ ਵਿੱਚ ਲੀਨ ਹੋ ਚੁੱਕੀਆਂ ਸਨ। ਇਸੇ ਦੌਰਾਨ ਹੀ ਗੁਰੂ ਘਰ ਵਿੱਚ ਇੱਕ ਪ੍ਰਵਾਸੀ ਬੰਦੇ ਨੇ ਆ ਕੇ ਅਜਿਹਾ ਕਾਰਾ ਕਰ ਦਿੱਤਾ ਕਿ ਸਾਰਿਆਂ ਦੀ ਬਿਰਤੀ ਟੁੱਟ ਗਈ ਤੇ ਫਿਰ ਗੁਰੂ ਘਰ ਵਿੱਚ ਅਸ਼ਾਂਤੀ ਦਾ ਮਾਹੌਲ ਪੈਦਾ ਹੋ ਗਿਆ। ਆਓ ਹੁਣ ਤੁਹਾਨੂੰ ਉਸ ਪ੍ਰਵਾਸੀ ਦੀ ਕਰਤੂਤ ਵੀ ਦਿਖਾ ਦਿੰਦੇ ਹਾਂ ਜਿਸ ਦੀ ਘਟੀਆ ਕਰਤੂਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਵੀਡੀਓ ਦੇ ਵਿੱਚ ਇਹ ਬੰਦਾ ਨਜ਼ਰ ਆ ਰਿਹਾ ਜੋ ਕਿ ਘਰਾਂ ਦੇ ਅੱਗੇ ਟਹਿਲ ਰਿਹਾ, ਪਰ ਕੁਝ ਹੀ ਸੈਕਿੰਡਾਂ 'ਚ ਇਹ ਗੁਰੂ ਘਰ ਵਿੱਚ ਵੜ ਕੇ ਜੋ ਸ਼ਰਮਨਾਕ ਕਾਰਾ ਕਰਨ ਵਾਲਾ ਹੈ, ਉਹ ਸੀਨ ਦੇਖ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ।
ਇੱਕ ਤੁਹਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੂੰ ਗੁਰਦੁਆਰਾ ਵਾਲਿਆਂ ਨੇ ਸਵੇਰੇ ਟੈਲੀਫੋਨ ਕਰਕੇ ਸੱਦਿਆ ਕਿ ਅਸੀਂ ਇੱਕ ਬੰਦਾ ਫੜਿਆ ਆ ਜਿਹੜਾ ਗੁਰਦੁਆਰੇ ਸਵੇਰੇ ਗੁਰਦੁਆਰੇ ਅੰਦਰ ਹਾਜ਼ਰ ਹੋ ਗਿਆ। ਅਤੇ ਜਦੋਂ ਮੈਂ ਗਿਆ, ਮੈਂ ਜਾ ਕੇ ਦੇਖਿਆ ਅਤੇ ਉਹ ਬੰਦੇ ਵੱਲ ਤੇ ਇਹਨਾਂ ਨੇ ਫੜਿਆ ਸੀਗਾ ਬੰਦੇ ਨੂੰ। ਅਤੇ ਜਦੋਂ ਉਹਨਾਂ ਉੱਤੇ ਗੱਲਬਾਤ ਕੀਤੀ ਤਾਂ ਉਹ ਕਦੇ ਬੰਦਾ ਦੱਸੀ ਜਾਂਦਾ ਮੈਂ ਨੇਪਾਲ ਦਾ ਆ, ਕਦੇ ਕਿਸੇ ਪਾਸੇ ਦਾ ਦੱਸਦਾ, ਉਹ ਸਹੀ ਨਹੀਂ ਸੀ ਦੱਸ ਰਿਹਾ। ਅਤੇ ਬਾਅਦ ਦੇ ਵਿੱਚ ਜਦੋਂ ਮੈਂ ਬਾਕੀ ਸਰਕਾਰ ਤੋਂ ਬੇਨਤੀ ਕਰਦਾ ਵੀ ਜਿਹੜੇ ਬੰਦੇ ਬਾਹਰਲੇ ਸੂਬਿਆਂ ਦੇ ਆਉਂਦੇ ਆ, ਉਹਨਾਂ ਨੂੰ ਚੈੱਕ ਕਰਕੇ ਤਦ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਵੇ, ਜਾਂ ਉਹਨਾਂ ਦਾ ਕੋਈ ਵੀ ਕੋਈ ਹਿਸਾਬ ਕਿਤਾਬ ਦਾ ਜਿੱਥੇ ਵੀ ਹੋਵੇ, ਪੰਚਾਇਤਾਂ ਨੂੰ ਜਿੱਥੇ ਕੋਈ ਪਿੰਡ ਦਾ ਬਾਹਰਲਾ ਰਹਿੰਦਾ ਹੋਵੇ ਤਾਂ ਪੰਚਾਇਤਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਸੂਬੇ ਦਾ ਬੰਦਾ ਇੱਥੇ ਪਿੰਡ ਕੋ ਪੰਚਾਇਤ ਕੋ ਆਇਆ, ਅਤੇ ਉਹਦੀ ਨਿਸ਼ਾਨੀ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਪਤਾ ਹੀ ਨਹੀਂ ਲੱਗਾ ਬੰਦਾ ਕਿੱਥੇ ਦਾ ਕਿੱਥੇ ਦਾ ਨਹੀਂ, ਉਹ ਨੇਪਾਲ ਦੱਸਦਾ। ਬਾਕੀ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਗੁਰਦੁਆਰੇ
ਹੁਣ ਬੰਦਾ ਪੁਲਿਸ ਨੇ ਫੜ ਲਿਆ ਜੀ?
ਉਹ ਬੰਦਾ ਆ ਗਿਆ ਜੀ, ਪੁਲਿਸ ਦੇ ਹਵਾਲੇ ਕਰਾਤਾ ਜੀ। ਅਤੇ ਜਦੋਂ ਮਤਲਬ ਹੈ ਕੋਈ ਵੀ ਗੱਲਬਾਤ ਹੋਵੇ ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਬੰਦਾ ਤਾਂ ਚਲੋ ਅਸੀਂ ਪੁਲਿਸ ਨੂੰ ਫੜਾ ਹੀ ਦਿੱਤਾ ਅਤੇ ਪਰਚਾ ਵੀ ਕਹਿੰਦੇ ਅਸੀਂ ਦਰਜ ਕਰ ਦੇਵਾਂਗੇ। ਬਾਕੀ ਇਹ ਆ ਵੀ ਬੇਨਤੀ ਵੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਗੁਰਦੁਆਰੇ ਜਿੰਨੇ ਵੀ ਹੈਗੇ ਆ, ਕੋਈ ਵੀ ਗੁਰਦੁਆਰਾ ਕੋਈ ਮੰਦਰ ਆ, ਸਾਰਿਆਂ ਦੀ ਹਿਫਾਜ਼ਤ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਭਾ ਮਤਲਬ ਭਾਈਚਾਰਾ ਬਣਿਆ ਰਹੇ, ਤਾਂ ਕਿ ਵਿਗਾੜ ਕੋਈ ਹੱਲ ਇਹਦਾ ਹੱਲ ਲੱਭਿਆ ਜਾਵੇ। ਇਸ ਕਰਕੇ ਗੁਰਦੁਆਰਿਆਂ ਦੀ ਦੇਖਭਾਲ ਜ਼ਰੂਰੀ ਆ ਤਾਂ ਕਿ ਲੜਾਈ ਝਗੜੇ ਹੋਣ ਦਾ ਡਰ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਾਈਚਾਰਾ ਸਾਡਾ ਜਿਹੜਾ ਬਹੁਤ ਚੰਗਾ ਪਿੰਡ ਦਾ, ਫਿਰ ਵੀ ਇੱਕ ਦੂਜੇ ਦੀ ਗੱਲ ਮੰਨ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਵੇਰੇ ਨਿਤਨੇਮ ਦੀ ਅਰਦਾਸ ਵੇਲੇ ਮੈਂ ਅਰਦਾਸ ਕਰੀ ਜਾਂਦਾ ਸੀਗਾ ਇਹ ਜਿਹੜਾ ਉਹ ਆਦਮੀ ਹੈ, ਇਹ ਸੁਬਾਹ ਮੇਨ ਗੇਟ ਦੀ ਜਿਹੜੀ ਐਂਟਰੀ ਆ ਉਧਰ ਦੀ ਆਇਆ ਏ। ਪਹਿਲਾਂ ਨਿਸ਼ਾਨ ਸਾਹਿਬ ਨਾਲ ਛੇੜਖਾਨੀਆਂ ਕਰਦਾ ਰਿਹਾ, ਫਿਰ ਜੋ ਗਰਿੱਲਾਂ ਲੱਗੀਆਂ ਨੇ ਮੇਨ ਗੇਟ ਤੇ, ਉਸ 'ਤੇ ਇਹਨੇ ਛੇੜਖਾਨੀ ਕੀਤੀ ਆ। ਮੈਂ ਅਰਦਾਸ ਬੇਨਤੀ ਕਰੀ ਜਾਂਦਾ ਸੀ, ਸੰਗਤ ਖੜੀ ਸੀ ਤੇ ਜਿਹੜਾ ਆਪਾਂ ਤਾਲਾ ਲਾਉਂਦੇ ਹਾਂ, ਦਰਬਾਰ ਸਾਹਿਬ ਨੂੰ ਤਾਲਾ ਲਾਉਂਦੇ ਹਾਂ, ਉਹ ਨਾਲ ਹੀ ਗੇਟ ਦੇ ਖੋਲ੍ਹ ਕੇ ਰੱਖ ਦਈਦਾ। ਪਹਿਲਾਂ ਇਹ ਆਇਆ ਵਾ, ਉਸ ਤਾਲੇ ਨੂੰ ਇਹਨੇ ਦੋ ਤਿੰਨ ਵਾਰੀ ਛੇੜਿਆ ਵਾ, ਛੇੜਖਾਨੀ ਕੀਤੀ ਉਹਦੇ ਨਾਲ। ਫਿਰ ਇਹ ਬੈਠਾ ਵਾ, ਫਿਰ ਇਹ ਉੱਠ ਗਿਆ ਵਾ, ਉਸ ਤਾਲੇ ਨੂੰ ਇਹਨੇ ਚਲਾ ਕੇ ਮਾਰਿਆ ਵਾ। ਤੇ ਫਿਰ ਮੈਂ ਅਰਦਾਸ ਬੇਨਤੀ ਕਰੀ ਜਾਂਦਾ ਵਾ, ਮੈਨੂੰ ਬਾਅਦ ਚ ਸੰਗਤ ਦੇ ਦੱਸਿਆ ਵਾ, ਇਹ ਜਦੋਂ ਬਾਹਰ ਆਉਣ ਲੱਗਾ ਵਾ, ਇਹਨੇ ਐਂ ਕਰਕੇ ਦੋ ਤਿੰਨ ਵਾਰੀ ਤਾਂ ਠੁੱਡੇ ਮਾਰੇ ਮੈਟ ਨੂੰ, ਫਿਰ ਇੱਦਾਂ ਕਰਕੇ ਸਾਰਾ ਮੈਟ ਜਿਹੜਾ ਖਿਲਾਰ ਗਿਆ ਏ। ਤੇ ਫਿਰ ਅਰਦਾਸ ਬੇਨਤੀ ਤੋਂ ਬਾਅਦ ਮੈਂ ਹੁਕਮਨਾਮਾ ਲੈਣ ਲੱਗਾ ਤੇ ਮਾਤਾ ਜੀ ਕਹਿੰਦੇ ਭਾਈ ਜੀ ਵੀ ਇੱਦਾਂ ਕਰਕੇ ਵੀ ਉਹ ਕੁਝ ਇੱਦਾਂ ਮੰਦਭਾਗੀਆਂ ਹਰਕਤਾਂ ਕਰਕੇ ਗਿਆ ਵਾ। ਤੇ ਸਾਨੂੰ ਪੂਰਾ ਯਕੀਨ ਸੀਗਾ ਬਈ ਇਹ ਸੰਗਤ ਸੀਗੀ ਜਾਂ ਉਸ ਟਾਈਮ ਅਸੀਂ ਆਪ ਸੀਗੇ ਦਰਬਾਰ ਦੇ ਵਿੱਚ, ਤਾਂ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਇਹ ਪੂਰਾ ਬੇਅਦਬੀ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਆ। ਜੋ ਕਿ ਪਹਿਲਾਂ ਇਹਨੇ ਦੇਖਿਆ ਵੀ ਅੰਦਰ ਸਾਰੇ ਹੈਗੇ ਆ, ਤੇ ਦੋ ਤਿੰਨ ਵਾਰੀ ਪਹਿਲਾਂ ਇਹ ਗੇੜੇ ਕੱਢਦਾ ਰਿਹਾ ਬਾਹਰ, ਮੇਨ ਗੇਟ 'ਤੇ ਗੇੜੇ ਕੱਢਿਆ ਇਹਨੇ। ਫਿਰ ਜਦੋਂ ਇਹ ਸਾਰਾ ਕੁਝ ਹੋਣ ਤੋਂ ਬਾਅਦ ਬੀਬੀਆਂ ਨੇ ਕਹਿੰਦੀਆਂ ਬੀਬੀਆਂ ਕਹਿੰਦੀਆਂ ਭਾਈ ਜੀ ਆਪਾਂ ਨੂੰ ਜਾ ਕੇ ਦੇਖਣਾ ਚਾਹੀਦਾ। ਜਦੋਂ ਅਸੀਂ ਬਾਹਰ ਗਏ ਆ ਤਾਂ ਇਹ ਬੰਦਾ ਜੇ ਇਹ ਗੇੜਾ ਕੱਢ ਕੇ ਇੱਧਰ ਸਕੂਲ ਵਾਲੀ ਸਾਈਡ ਚਲੇ ਗਿਆ ਸੀਗਾ। ਤੇ ਨਿਤਨੇਮ ਵੇਲੇ ਇੱਕ ਮੁੰਡਾ ਸੀ ਸਾਡੇ ਨਾਲ, ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਮੋਟਰਸਾਈਕਲ ਲੈ ਕੇ ਆਓ, ਆਪਾਂ ਇਹਨਾਂ ਨੂੰ ਫੜਨਾ ਚਾਹੀਦਾ। ਉਹ ਕਹਿੰਦਾ ਕਹਿੰਦਾ ਭਾਈ ਜੀ ਚਲੋ ਮੈਂ ਮੋਟਰਸਾਈਕਲ ਲੈ ਕੇ ਆਉਣਾ। ਤੇ ਉਹ ਕੁਦਰਤੀ ਇਹ ਮੋਟਰਸਾਈਕਲ ਲੈਣ ਗਿਆ ਵਾ, ਤੇ ਮੈਂ ਕੁਦਰਤੀ ਮੈਂ ਕਿਹਾ ਮੈਂ ਇੱਧਰ ਦੀ ਜਾ ਕੇ ਦੇਖਦਾ ਵਾਂ। ਇਹਨੇ ਕੀ ਕੀਤਾ, ਜਦੋਂ ਇਹ ਗੇੜਾ ਕੱਢ ਕੇ ਸਕੂਲ ਦੇ ਦੂਸਰਾ ਗੇਟ ਆ ਜਿਹੜਾ ਆਪਣਾ ਗੁਰਦੁਆਰੇ ਸਾਹਿਬ ਦਾ, ਇਹ ਉੱਧਰ ਦੀ ਇਹਨੇ ਆਉਣ ਦੀ ਕੋਸ਼ਿਸ਼ ਕੀਤੀ ਆ। ਤੇ ਉਹ ਕੁਦਰਤੀ ਜਦੋਂ ਇੱਧਰ ਮੈਂ ਜਾਣ ਲੱਗਾ ਵਾਂ, ਸੰਗਤ ਇੱਧਰ ਦੀ ਕ੍ਰੋਸ ਹੋਣ ਲੱਗੀ ਆ ਤੇ ਸੰਗਤ ਭੱਜ ਕੇ ਵਾਪਸ ਆਈ ਆ। ਸੰਗਤ ਕਹਿੰਦੀ ਬਾਬਾ ਜੀ ਉਹ ਇੱਧਰਲੇ ਗੇਟ ਵੀ ਆ ਗਿਆ। ਤੇ ਉਹ ਕੁਦਰਤੀ ਜਦੋਂ ਮੈਂ ਜਾ ਕੇ ਖੜਿਆ ਤੇ ਇੱਧਰਲੇ ਗੇਟ ਅੱਗੇ ਉਹ ਖੜਾ ਹੋਇਆ ਸੀਗਾ। ਤੇ ਕਹਿਣ ਦਾ ਭਾਵ ਇਹ ਆ ਕਿ ਉਹਨੇ ਬਾਅਦ 'ਚ ਜਦੋਂ ਇੱਧਰਲੇ ਗੇਟ ਥਾਂ ਦੀ ਗਿਆ, ਇਹ ਉੱਪਰ ਦੀ ਆ ਕੇ ਇੱਧਰਲੇ ਗੇਟ ਥਾਂ ਦੀ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਆ ਇਹਨੇ, ਤੇ ਬਾਅਦ 'ਚ ਇਹਨੂੰ ਅਸੀਂ ਫੜ ਲਿਆ ਵਾ। ਫਿਰ ਜੋ ਵੀ ਕਾਰਵਾਈ ਹੋਈ ਆ ਕਮੇਟੀ ਨੇ ਤੇ ਅਸੀਂ ਕੀਤੀ ਆ ਜੀ।
ਸੰਗਤਾਂ ਨੇ ਦੱਸਿਆ ਕਿ ਨੇਪਾਲੀ ਪ੍ਰਵਾਸੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਧਰ ਪੁਲਿਸ ਦਾ ਇਸ ਬਾਬਤ ਕੀ ਕਹਿਣਾ, ਉਹ ਵੀ ਸੁਣੋ।
ਪਿੰਡ ਅੱਟੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਜਿਹੜਾ ਦਾਖਲ ਹੋਇਆ ਸੀਗਾ ਜੀ, ਕੀ ਕੁਛ ਮਾਮਲਾ ਉਹ ਸਾਰਾ ਤੇ ਕੀ ਕੁਛ ਕਾਰਵਾਈ?
ਇਹ ਅਸੀਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਸਾਹਿਬ ਸਿੰਘ ਸਭਾ ਟੀ ਪਿੰਡ ਥਾਣਾ ਫਿਲੌਰ ਵਿੱਚ ਪੈਂਦਾ, ਜਿੱਥੇ ਇੱਕ ਅਣਪਛਾਤਾ ਆਦਮੀ ਦਾਖਲ ਹੋਇਆ ਸੀ, ਜੋ ਮੈਂ ਮੌਕਾ 'ਤੇ ਪੁਲਿਸ ਪਾਰਟੀ ਸਮੇਤ ਪੁੱਜੇ ਸੀ, ਜਿਸ 'ਤੇ ਅਸੀਂ ਵੈਰੀਫਾਈ ਕੀਤਾ, ਜੋ ਗ੍ਰੰਥੀ ਸਿੰਘ ਨੇ ਦੱਸਿਆ ਕਿ ਸੁਬਾਹ ਸਾਢੇ ਪੰਜ ਵਜੇ ਦੀ ਨਿਤਨੇਮ ਦੀ ਅਰਦਾਸ ਹੋ ਰਹੀ ਸੀ, ਤਾਂ ਇਹ ਅਣਪਛਾਤਾ ਆਦਮੀ ਗੁਰਦੁਆਰਾ ਸਾਹਿਬ 'ਚ ਜਦੋਂ ਦਾਖਲ ਹੋਇਆ, ਇਹਨੇ ਵਾਈਪਰ ਨਾਲ ਜੋ ਨਿਸ਼ਾਨ ਸਾਹਿਬ ਦੇ ਉੱਤੇ ਦੋ ਚਾਰ ਮਾਰੇ, ਉਪਰੰਤ ਦਰਬਾਰ ਸਾਹਿਬ ਦੇ ਅੰਦਰ ਬੈਠ ਗਿਆ। ਜੋ ਲੋਕ ਸੀ ਇਹਦੇ ਹੱਥ ਵਿੱਚ ਫੜਿਆ, ਉਹ ਫਰਸ਼ ਦੇ ਉੱਪਰ ਮਾਰ ਰਿਹਾ ਸੀ ਤੇ ਜਿਹੜੀਆਂ ਗਲੀਚੇ ਚਾਦਰਾਂ ਵਿਛੀਆਂ ਸੀ ਉਹਨਾਂ ਨੂੰ ਉਥਲ ਪੁਥਲ ਕੀਤਾ ਤੇ ਲੋਕ ਜਿਹੜਾ ਉਹ ਗ੍ਰੰਥੀ ਦੇ ਉੱਪਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਜੋ ਮੌਕੇ 'ਤੇ ਸ਼ਰਧਾਲੂ ਸੀ ਉਹਨਾਂ ਨੇ ਇਸ ਨੂੰ ਹਟਾਤਾ, ਜੋ ਇਹ ਬਾਹਰ ਨੂੰ ਖਿਸਕ ਗਿਆ। ਉਪਰੰਤ ਉਹਨਾਂ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗਣੇਸ਼ ਖੜਗਾ ਸਨ of Kesh Bahadur ਵਾਸੀ ਨੇਪਾਲ ਦੱਸਿਆ, ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਕੋਈ ਲੇਬਰ ਦਾ ਕੰਮ ਕਰਦਾ ਸੀ, ਜਿਸ ਨੂੰ ਅਸੀਂ ਹੁਣ ਅਰੈਸਟ ਕਰ ਲਿਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਹੋਰ
ਇਹ ਅੰਦਰ ਕੋਈ ਇਹਨੇ ਅਹ, ਜਿੱਦਾਂ ਗਲੀਚੇ ਵਗੈਰਾ ਸੀਗੇ, ਉਹ ਵੀ ਉਥਲ ਪੁਥਲ ਕੀਤੇ ਹੈਗੇ ਆ, ਨੰਗੇ ਸਿਰ ਦਾਖਲ ਹੋਇਆ ਜਾਂ ਢਕਿਆ ਹੋਇਆ ਸਿਰ?
ਹਾਂਜੀ, ਇਹ ਨੰਗੇ ਸਿਰ ਦਾਖਲ ਹੋਇਆ, ਜੋ ਪੈਰਾਂ ਤੋਂ ਇਹਨੇ ਚੱਪਲ ਉਤਾਰੀ ਹੋਈ ਸੀ। ਇਸ ਤੋਂ ਵੱਧ ਹੋਰ ਕੋਈ ਇਹਨੇ ਐਕਟ ਨਹੀਂ ਕੀਤਾ।
ਹੂੰ ਕੀ ਹੁਣ ਕਾਰਵਾਈ ਕੀ ਹੈ ਜੀ ਇੱਥੇ?
ਅਸੀਂ ਦੋ ਸੌ ਅਠਾਨਵੇਂ ਬੀ ਐਨ ਐਸ ਦੀ ਸੈਕਸ਼ਨ ਤਹਿਤ ਕੇਸ ਰਜਿਸਟਰਡ ਕਰ ਰਹੇ ਹਾਂ। ਇਹਦੇ ਵਿੱਚ ਇਸ ਨੂੰ ਅਸੀਂ ਅਰੈਸਟ ਕਰ ਰਹੇ ਹਾਂ, ਇਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪ੍ਰਵਾਸੀ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਗੁਰੂ ਘਰ ਦੇ ਵਿੱਚ ਵੜ ਕੇ ਅਜਿਹਾ ਕਾਰਾ ਕਰਨ ਪਿੱਛੇ ਆਖਿਰ ਇਸ ਪ੍ਰਵਾਸੀ ਦਾ ਕੀ ਮਨਸੂਬਾ ਸੀ ਤੇ ਕੀ ਮਨਸ਼ਾ ਸੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।